ਹੋ ਗਿਆ ਸ਼ੁਰੂ? ਠੀਕ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਨੂੰ ਵੀ ਰਾਤ ਦੇ 10 ਵੱਜ ਗਏ ਆ ਜੀ ਕਰੀਬ, ਤੇ ਇਹ ਵੀਰੇ ਹੋਣੀ, ਤਰਨਪ੍ਰੀਤ ਹੋਣੀ, ਸਾਡੀ ਟੀਮ ਦੇ ਮੈਂਬਰ ਨੇ ਵੀਰ ਹੋਣੀ, ਲੁਧਿਆਣੇ ਤੋਂ, ਜਮਾਲਪੁਰ ਤੋਂ, ਤੇ ਇਹ ਬੂਟਾ ਸਿੰਘ ਵੀਰ ਜੀ ਹੋਣੀ ਜਿਨ੍ਹਾਂ ਨੇ ਸਾਨੂੰ ਅੱਜ ਵੀਡੀਓ ਭੇਜੀ ਆ। ਇੱਕ ਭੈਣ ਮਿਲੀ ਆ ਸਾਨੂੰ ਵਕਤ ਦੀ ਮਾਰੀ ਹੋਈ, ਜਿਹਦੇ ਸਿਰ ਦੇ ਉੱਤੇ ਹੱਥ ਰੱਖ ਕੇ ਵੀਰ ਸਾਡੇ ਇੱਥੇ ਲੈ ਕੇ ਆਏ ਨੇ ਇਹਨੂੰ, ਚਾਦਰ ਦੇ ਕੇ ਉੱਪਰੋਂ। ਉੱਥੇ ਨਗਨ ਅਵਸਥਾ ਦੇ ਵਿੱਚ ਸੀ ਇਹ ਭੈਣ, ਆਪਣੇ ਤਨ ਦੇ ਪੂਰੇ ਕੱਪੜੇ ਉਤਾਰ ਰਹੀ ਸੀ ਭੈਣ। ਮੈਂਟਲੀ ਬਿਲਕੁਲ ਵੀ ਠੀਕ ਨਹੀਂ ਹੈਗੀ, ਸਿੱਕ ਆ, ਬੋਲ ਨਹੀਂ ਰਹੀ ਕੁਝ ਵੀ। ਤੇ ਹਰਿਦੁਆਰ ਦਾ ਸ਼ਾਇਦ ਨਾਂ ਲੈਂਦੀ ਹੈ ਨਾ, ਹਰਿਦੁਆਰ ਦਾ ਨਾਂ ਲੈ ਰਹੀ ਹੈ ਭੈਣ ਇਹ, ਤੇ ਗੁਰਾਂ ਦੀ ਨਗਰੀ ਤੋਂ ਆ, ਪਰ ਪਤਾ ਨਹੀਂ ਕਿਵੇਂ ਵਕਤ ਦੀ ਮਾਰ ਪਈ ਹੈ, ਕਿੱਥੋਂ ਆਪਣੇ ਬੱਚਿਆਂ ਤੋਂ, ਆਪਣੇ ਪਰਿਵਾਰ ਤੋਂ ਵੱਖ ਹੋ ਕੇ ਨੰਗੇ ਪੈਰ ਨੇ, ਪੈਰ ਇੰਨੇ ਗੰਦੇ ਹੋਏ ਪਏ ਨੇ। ਸਤਿ ਸ਼੍ਰੀ ਅਕਾਲ ਬਹਿਨ, ਨਮਸਤੇ ਬਹਿਨ।
राम राम।
राम राम, राम राम बहन। बहन जी, कहाँ से हो आप? आप कहाँ से आए हो?
हरिद्वार से।
हरिद्वार से आए हो, ठीक है। आपके बच्चे हैं? बच्चे हैं?
पता नहीं कहाँ गए।
कहाँ गए पता नहीं।
पता नहीं।
घर वाला है आपके?
घर वाला कुछ नहीं सुनता।
नहीं है, ठीक है। पिताजी हैं? पिताजी?
पापा।
पापा हैं? पापा का नाम क्या है?
हाँ?
पापा का नाम?
पापा का नाम किशन लाल।
किशन लाल की बेटी हो तुम?
किशन लाल।
और मम्मी का नाम, माँ का नाम?
प्रेम।
है?
प्रेम।
मम्मा का नाम प्रेम है, माँ का नाम? ठीक है दीदी। और दीदी, वो गांव का नाम क्या है, गांव का?
मीनापाड़ा।
मीनापाड़ा से हो?
राजस्थान।
हैं?
राजस्थान।
राजस्थान, मीनापाड़ा। अभी तो तुम बोल रहे हरिद्वार में।
हरिद्वार पे आए थे यहाँ पर।
हाँ, अभी घर कहाँ पे है तुम्हारा?
हाँ?
घर कहाँ पे है?
गुड़गांव।
गुड़गांव में है। अब कितना पढ़ाई किया आपने?
12th।
12th तक किया है।
फिर साइंस।
ओके।
फिर फिर बस हरिद्वार।
फिर? फिर हरिद्वार चले गए।
हाँ।
हरिद्वार क्या करते थे?
ऐसे चले गए थे, ऐसे नहीं, ऐसे चले गए थे।
माथा टेकने? अच्छा, भगवान को मिलने गए।
हाँ।
भगवान के दर्शन हुए? राम जी मिले?
सब देख लिया।
राम जी मिले?
हरिद्वार में सब है।
सब है। अयोध्या गए हो? अयोध्या राम मंदिर बन गया अभी ना? अयोध्या।
हाँ, हरिद्वार सब देख लिया।
हरिद्वार देख लिया, ठीक है। तुम्हारा नाम क्या है दीदी? दीदी, नाम क्या है तुम्हारा? है दीदी, नाम क्या है तुम्हारा?
माया।
माया नाम है तुम्हारा? नहीं नहीं नहीं, सही नाम नहीं बताया तूने। माया।
नीलम शर्मा।
नीलम शर्मा, ऐसा नाम बोलते हैं, नीलम शर्मा। राम राम। आ जाओ दीदी, आ जाओ। ਦੇਖੋ, ਪਤਾ ਨਹੀਂ ਕਿਵੇਂ, ਕਿਉਂ, ਕਿਸ ਤਰ੍ਹਾਂ ਇਹ ਭੈਣ ਇੱਥੇ ਤੱਕ ਪਹੁੰਚੀ ਆ। ਕੱਲ ਸਾਨੂੰ ਇਹਦੀ ਵੀਡੀਓ ਆਈ ਸੀਗੀ। ਕੱਲ ਜਦੋਂ ਸ਼ਾਮ ਨੂੰ ਅਸੀਂ ਲੈਣ ਗਏ, ਪਹਿਲਾਂ ਅਸੀਂ ਬਾਹਰ ਸੀ ਕਿ ਸਾਡੇ ਡੈਥ ਹੋ ਗਈ ਸੀ ਕੱਲ, ਬਾਪੂ ਦਾ ਸੰਸਕਾਰ ਕੀਤਾ। ਜਦੋਂ ਸੰਸਕਾਰ ਤੋਂ ਫ੍ਰੀ ਹੋ ਕੇ ਜਦੋਂ ਲੈਣ ਗਏ ਤਾਂ ਜਿੰਨੇ ਵੀਰਾਂ ਨੇ ਵੀਡੀਓ ਭੇਜੀ ਸੀ, ਤਿੰਨਾਂ ਜਣਿਆਂ ਨੇ ਕਾਲ ਕੀਤੀ, ਉਹ ਕਹਿੰਦੇ ਵੀਰੇ ਇੱਥੋਂ ਚਲੇ ਗਈ ਆ, ਵੀ ਹੁਣ ਲੱਭ ਨਹੀਂ ਰਹੀ। ਅੱਜ ਫੇਰ ਅਸੀਂ ਸਵੇਰ ਦੇ ਇਸ ਗੱਲ 'ਚ ਸੀ ਵੀ ਕਿਸੇ ਤਰੀਕੇ ਪਤਾ ਲੱਗੇ ਉਹ ਭੈਣ ਦਾ, ਵੀ ਕੱਲ ਵੀ ਬਿਨਾਂ ਕੱਪੜਿਆਂ ਤੋਂ ਘੁੰਮ ਰਹੀ ਸੀ। ਤੇ ਅੱਜ ਵੀਰੇ ਹੁਣਾਂ ਦਾ, ਬੂਟਾ ਸਿੰਘ ਜੀ ਦਾ ਫੋਨ ਆਇਆ ਸਾਨੂੰ। ਸਭ ਤੋਂ ਪਹਿਲਾਂ ਅਸੀਂ ਵੀਰੇ ਹੁਣਾਂ ਨੂੰ ਇਹੀ ਕਿਹਾ ਵੀ ਵੀਰੇ, ਅਸੀਂ ਅੱਜ ਹੈਗੇ ਆ ਫਿਰੋਜ਼ਪੁਰ ਆਏ ਹੋਏ, ਕਿਉਂਕਿ ਅੱਜ ਸਾਡੇ ਪਰਿਵਾਰ ਦੀ ਇਹ ਛੇਵੀਂ ਮੈਂਬਰ ਆ ਜਿਹੜੀ ਅੱਜ ਦੇ ਦਿਨ 'ਚ, ਅੱਜ 14 ਤਰੀਕ, 15 ਤਰੀਕ, 15 ਤਰੀਕ, ਅੱਜ 15 ਫਰਵਰੀ, ਇੱਕ ਦਿਨ ਦੇ ਵਿੱਚ ਅੱਜ 6 ਮੈਂਬਰ ਸ਼ਾਮਲ ਹੋਇਆ ਸਾਡੇ ਪਰਿਵਾਰ 'ਚ। ਇੱਕ ਤਾਂ ਭੈਣ ਨੂੰ ਅਸੀਂ ਫਿਰੋਜ਼ਪੁਰ ਤੋਂ ਲਿਆ, ਮਨਦੀਪ ਸ਼ਰਮਾ ਉਹਦਾ ਨਾਂ, ਗ੍ਰੈਜੂਏਟ ਹੈਗੀ ਹੈ ਭੈਣ, ਪੜ੍ਹੀ ਲਿਖੀ, ਐਡੀ ਵੱਡੀ ਕੋਠੀ 'ਚ ਇਕੱਲੀ ਹੋਈ ਰਹਿ ਰਹੀ ਹੈ, ਨਰਕ ਹੀ ਕੱਟ ਰਹੀ ਸੀ, ਬਹੁਤ ਬੁਰੇ ਹਾਲ ਸੀ, ਗੰਦੇ ਕੱਪੜੇ ਪਾਏ ਹੋਏ, ਘਰ ਦੇ ਵਿੱਚ ਵੀ ਬਹੁਤ ਬੁਰੇ ਹਾਲਾਤਾਂ 'ਚ ਉਹ ਰਹਿ ਰਹੀ ਸੀ ਭੈਣ। ਤੇ ਉੱਥੋਂ ਫਿਰੋਜ਼ਪੁਰ ਤੋਂ ਲੈ ਕੇ ਉਸ ਤੋਂ ਬਾਅਦ ਅਸੀਂ ਚਲੇ ਗਏ ਜੀ ਗੁਰੂ ਹਰਸਹਾਏ। ਗੁਰੂ ਹਰਸਹਾਏ ਅਸੀਂ ਇੱਕ ਪਰਿਵਾਰ ਨੂੰ ਲੈ ਕੇ ਆਏ ਆ, ਜਿਹਦੇ ਵਿੱਚ ਇੱਕ ਤਾਂ ਮਾਂ ਕਿਸ਼ਨ ਕੌਰ ਤੇ ਉਹਦਾ ਬੇਟਾ ਬਿੱਲਾ ਸਿੰਘ ਤੇ ਇੱਕ ਬੇਟਾ ਉਹਦਾ ਦੀਸ਼ਾ, ਸੌਰੀ ਚੰਨੀ ਨਿੱਕਾ ਸਿੰਘ। ਤੇ ਤਿੰਨ ਮੈਂਬਰਾਂ ਦੀ ਇੰਨੀ ਬੁਰੀ ਹਾਲਤ ਆ, ਇੱਕ ਬੇਟਾ ਤਾਂ ਅੱਖਾਂ ਤੋਂ ਅੰਨਾ, ਆਪਦੇ ਥੱਪੜ ਹੀ ਮਾਰੀ ਜਾਂਦਾ ਮੂੰਹ ਤੇ, ਉਹਨੇ ਆ ਸਾਰਾ ਫੇਸ ਆਪਦਾ ਕੁੱਟ-ਕੁੱਟ ਕੇ ਸਜਾਇਆ ਪਿਆ, ਕੰਨ ਵੀ, ਅੱਖਾਂ ਤੋਂ ਅੰਨਾ ਹੋ ਗਿਆ। ਫਿਰ ਦੂਸਰਾ ਫ੍ਰੀ ਦੇ ਵਿੱਚ ਕਿਸੇ ਦੇ 25-30 ਸਾਲਾਂ ਤੋਂ ਕੰਮ ਕਰਦਾ ਸੀ, ਰੋਟੀ ਤੇ ਕੰਮ ਕਰਦਾ ਸੀ ਬਸ ਕੱਲੀ ਤੇ, ਤੇ ਮਾਂ ਵੀ ਠੀਕ ਨਹੀਂ ਸੀ। ਤੇ ਉਸ ਤੋਂ ਬਾਅਦ ਅੱਜ ਇੱਕ ਸ਼ਾਮ ਨੂੰ ਵੀਰ ਛੱਡ ਕੇ ਗਏ ਨੇ, ਬੱਚਾ ਲੁਧਿਆਣੇ ਸ਼ਹਿਰ ਤੋਂ ਮਿਲਿਆ, ਮੰਦਬੁੱਧੀ ਬੱਚਾ। ਉਹਨਾਂ ਦਾ ਫੋਨ ਆਇਆ ਸੀ ਕਿ ਵੀ ਤੁਸੀਂ ਉੱਥੇ ਪਹੁੰਚਦਾ ਕਰ ਤੋਂ, ਪ੍ਰਿਤਪਾਲ ਨੇ ਉਹਨੂੰ ਰਿਸੀਵ ਕੀਤਾ, ਉਹ ਵੀ ਬੱਚਾ ਅਸੀਂ ਦਾਖਲ ਕਰਿਆ ਅੱਜ। ਤੇ ਆ ਹੁਣ ਵੀਰੇ ਹੁਣੀ ਇੱਕ ਭੈਣ ਨੂੰ ਲੈ ਕੇ ਆਏ ਨੇ, ਜਿਹਦਾ ਨਾਂ ਹਜੇ ਸਾਨੂੰ ਪੂਰਾ ਨਹੀਂ ਮਾਲੂਮ ਕੀ ਨਾਂ ਸਹੀ, ਕਿਤੇ ਮਾਇਆ ਦੱਸਦੀ ਹੈ, ਕਿਤੇ ਨੀਲਮ ਕੁਮਾਰੀ ਦੱਸਦੀ ਹੈ, ਵਾਹਿਗੁਰੂ ਜਾਣਦਾ ਮੇਰਾ ਅਸਲ ਨਾਮ ਕੀ ਆ। ਪਰ ਤੁਸੀਂ ਸਾਰੇ ਜੇ ਥੋੜੀ ਜਿਹੀ ਵੀ ਕੋਸ਼ਿਸ਼ ਕਰੋ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਆਪਾਂ ਇਸ ਭੈਣ ਦਾ ਪਰਿਵਾਰ ਲੱਭ ਸਕਦੇ ਹਾਂ। ਜਿਹੜੀ ਬੂਟਾ ਸਿੰਘ ਵੀਰੇ ਉਹਨਾਂ ਨੇ, ਵੀਰੇ ਤੁਹਾਡਾ ਕੀ ਨਾਂ?
ਰਣਜੀਤ ਸਿੰਘ।
ਰਣਜੀਤ ਸਿੰਘ। ਤੁਹਾਡਾ ਵੀਰ ਜੀ?
ਮਨਜੀਤ ਸਿੰਘ।
ਮਨਜੀਤ ਸਿੰਘ। ਇਹ ਤਿੰਨਾਂ ਵੀਰਾਂ ਨੇ ਜਿਹੜਾ ਉਪਰਾਲਾ ਕੀਤਾ, ਅੱਜ ਦੁਪਹਿਰ ਦੇ ਕਰੀਬ ਕਿੰਨੇ ਕੁ ਵਜੇ ਮਿਲੇ ਸੀ ਵੀਰੇ ਤੁਹਾਨੂੰ?
12 ਕੁ ਵਜੇ ਦਾ ਟਾਈਮ ਸੀ।
ਉਦੋਂ ਦੇ ਫਿਰ ਤੁਸੀਂ ਉੱਥੇ ਹੀ ਹੋ?
ਹਾਂਜੀ ਹਾਂਜੀ।
12 ਵਜੇ ਦੇ ਇਹ ਵੀਰ ਇਸ ਭੈਣ ਦੇ ਕੋਲੇ ਹੀ ਆ ਸਵੇਰ ਦੇ, ਦੁਪਹਿਰ ਦੇਖ ਲਓ। ਤੇ ਆ ਹੁਣ ਅਸੀਂ ਰਾਤ ਦੇ ਦੁਬਾਰਾ ਹੁਣ 12 ਵੱਜਣ ਵਾਲੇ, 10 ਵੱਜ ਗਏ ਆ, ਕਰੀਬ 10-11 ਘੰਟੇ ਹੋ ਗਏ ਵੀਰੇ ਉਹਨਾਂ ਨੂੰ ਸਾਰੇ ਕੰਮ ਕਾਰ ਛੱਡ ਕੇ ਇਹਦੇ ਸਿਰਹਾਣੇ ਖੜੇ ਆ ਵੀ ਇਹ ਕਿਸੇ ਪਾਸੇ ਨਾ ਚਲੀ ਜਾਵੇ। ਖਾਣਾ ਪਾਣੀ ਖਿਲਾਇਆ, ਇਹਦਾ ਖਿਆਲ ਰੱਖਿਆ। ਹੁਣ ਸ਼ਾਮ ਨੂੰ ਜਦੋਂ ਅਸੀਂ ਉੱਥੋਂ ਫਿਰੋਜ਼ਪੁਰ ਤੋਂ ਗੁਰੂ ਹਰਸਹਾਏ ਤੋਂ ਤੁਰੇ ਆ, ਉਦੋਂ ਅਸੀਂ ਵੀਰੇ ਉਹਨਾਂ ਨੂੰ ਫੋਨ ਕੀਤਾ ਸੀ ਤੇ ਵੀਰੇ ਉਹਨਾਂ ਦੇ ਨਾਲ ਸਾਡੇ ਟੀਮ ਦੇ ਮੈਂਬਰ ਨੇ ਤਰਨਪ੍ਰੀਤ ਆ। ਵੀਰੇ, ਤੇਰਾ ਕੀ ਨਾਮ ਵੀਰੇ? ਗੁਰੀ ਵੀਰਾ। ਤੇ ਇਹ ਸਾਡੇ ਟੀਮ ਦੇ ਮੈਂਬਰ ਨੇ, ਉਸ ਏਰੀਏ 'ਚ ਹੀ ਰਹਿੰਦੇ ਸੀ ਜਮਾਲਪੁਰ। ਫਿਰ ਇਹਨਾਂ ਨੂੰ ਵੀ ਕਾਲ ਕੀਤਾ ਵੀ ਵੀਰੇ, ਤੁਸੀਂ ਨਾਲ ਸਪੋਰਟ ਕਰਕੇ ਬੂਟਾ ਸਿੰਘ ਬਾਈ ਹੁਣਾਂ ਦੇ ਨਾਲ ਵੀ ਇਸ ਭੈਣ ਨੂੰ ਇੱਥੇ ਲੈ ਆਓ। ਤੇ ਹੁਣ ਇਹ ਵੀਰ ਹੁਣੀ ਇਸ ਭੈਣ ਨੂੰ ਉੱਥੋਂ ਐਂਬੂਲੈਂਸ ਦੇ ਵਿੱਚ ਬਿਠਾ ਕੇ ਤੇ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਏ ਆ। ਇਹ ਸੇਵਾ ਕਰਮਾਂ ਤੇ ਭਾਗਾਂ ਨਾਲ ਮਿਲਦੀ ਆ। ਪਤਾ ਨਹੀਂ ਸਾਡੇ ਕਿਹੜੇ ਕੋਈ ਚੰਗੇ ਕਰਮ ਕੀਤੇ ਆ ਜਿਹੜੀ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੀਆਂ ਭੈਣਾਂ ਦੀ, ਜਿਵੇਂ ਅੱਜ ਇੱਕ ਮੰਦਬੁੱਧੀ ਬੱਚਾ ਲੈ ਕੇ ਆਏ ਨੇ, 14, 15, 16 ਕੁ ਸਾਲ ਦਾ ਬੱਚਾ, ਉਹ ਵੀ ਬਹੁਤ ਬੁਰੀ ਹਾਲਤ ਸੀਗਾ। ਅੱਜ ਜਿਵੇਂ ਤੁਹਾਨੂੰ ਦੱਸਿਆ, ਗੁਰੂ ਹਰਸਹਾਏ ਤੋਂ ਫੈਮਿਲੀ ਲੈ ਕੇ ਆਏ ਆ, ਇੱਕ ਮਾਂ ਦੇ ਦੋ ਪੁੱਤ ਆ, ਦੋਨੇ ਮੰਦਬੁੱਧੀ, ਇੱਕ ਅੱਖਾਂ ਤੋਂ ਅੰਨ੍ਹਾ। ਫਿਰ ਇਸੇ ਤਰ੍ਹਾਂ ਹੀ ਫਿਰੋਜ਼ਪੁਰ ਤੋਂ ਭੈਣ ਨੂੰ ਲੈ ਕੇ ਆਏ ਆ ਤੇ ਅੱਜ ਇਸ ਪਰਿਵਾਰ ਦੇ ਵਿੱਚ ਕਰੀਬ 500 ਤੋਂ ਵੱਧ ਮੈਂਬਰ ਅਸੀਂ ਸੁਪਨਿਆਂ ਦੇ ਘਰ 'ਚ ਰਹਿੰਦੇ ਆ ਤੇ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਆ। ਉਹਦੇ ਵਿੱਚ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਦੇ ਸਦਕਾ ਅਸੀਂ ਇਹ ਸਾਰੇ ਕਾਰਜ ਕਰ ਪਾਉਂਦੇ ਹਾਂ। ਤੇ ਜਾਂ ਇਸ ਤਰ੍ਹਾਂ ਦੇ ਵੀਰ ਜਿਹੜੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ, ਸਮਾਜਿਕ ਜ਼ਿੰਮੇਵਾਰੀਆਂ ਆਪਣੀਆਂ ਜ਼ਮੀਨੀ ਪੱਧਰ ਤੇ, ਤੇ ਉੱਥੋਂ ਗਾਂਹ ਸਾਨੂੰ ਮਹਾਰਾਜ ਸੇਵਾ ਬਖਸ਼ਦੇ ਨੇ। ਅੱਗੋਂ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਇਹ ਭੈਣਾਂ, ਇਹ ਵੀਰ ਹੁਣ ਤੱਕਰ ਜਿਹੜੇ ਕਰੀਬ 3-3.5 ਹਜ਼ਾਰ ਮੈਂਬਰ ਆਪੋ ਆਪਣੇ ਟਿਕਾਣਿਆਂ ਤੇ ਹੁਣ ਤੱਕਰ ਪਹੁੰਚ ਚੁੱਕੇ ਆ, ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਆ। ਜਿਹੜੇ ਕੋਈ 10 ਸਾਲਾਂ ਤੋਂ ਗੁੰਮਿਆ ਹੋਇਆ ਸੀ, ਕੋਈ 20 ਤੋਂ, ਕੋਈ 25 ਤੋਂ, ਮਤਲਬ ਐਸੇ ਐਸੇ ਹਾਲਾਤਾਂ ਦੇ ਵਿੱਚ ਸਾਨੂੰ ਭੈਣਾਂ, ਵੀਰ, ਬਾਪੂ, ਬਜ਼ੁਰਗ, ਮਾਵਾਂ, ਬੱਚੇ, ਬੱਚੀਆਂ ਮਿਲਦੇ ਆ ਵੀ ਤੁਸੀਂ ਸੋਸ਼ਲ ਮੀਡੀਆ ਰਾਹੀਂ ਦੇਖਦੇ ਹੋ। ਕਈ ਵਾਰ ਤਾਂ ਬਿਆਨ ਵੀ ਨਹੀਂ ਕੀਤਾ ਜਾ ਸਕਦਾ, ਉਹ ਵੀਡੀਓ ਦੇ ਵਿੱਚ ਅਸੀਂ ਦਿਖਾ ਵੀ ਨਹੀਂ ਸਕਦੇ ਹੁੰਦੇ ਵੀ ਕੀ ਹਾਲਤ ਆ। ਤੇ ਇਸੇ ਤਰ੍ਹਾਂ ਹੀ ਇਸ ਭੈਣ ਦੀ ਵੀ ਜਿਹੜੀ ਹਾਲਤ ਸੀ, ਜਿਹੜੀ ਵੀਡੀਓ ਵੀਰ ਹੋਣਾਂ ਨੇ ਭੇਜੀ ਹੈ ਜਾਂ ਕੱਲ੍ਹ ਸਾਨੂੰ ਆਈਆਂ, ਉਹ ਵੀਡੀਓ ਅਸੀਂ ਸ਼ੋਅ ਵੀ ਨਹੀਂ ਕਰ ਸਕਦੇ ਵੀ ਇਹ ਕਿੱਦਾਂ ਭੈਣ ਸੜਕ ਦੇ ਉੱਤੇ ਬੈਠੀ ਸੀ। ਤੇ ਪਤਾ ਨਹੀਂ ਕਿਉਂ ਇਹਦੀ ਇਸ ਤਰ੍ਹਾਂ ਦੀ, ਹੈ ਨਾ, ਬੁੱਧੀ ਹੋ ਗਈ ਆ ਵੀ ਇਹਨੂੰ ਆਪਣੇ ਸਰੀਰ ਦੇ ਉੱਤੇ ਪਾਏ ਕੱਪੜਿਆਂ ਦਾ ਜਾਂ ਨਾ ਪਾਏ ਕੱਪੜਿਆਂ ਦਾ ਫਰਕ ਨਹੀਂ ਪੈ ਰਿਹਾ। ਪਰ ਸੂਝਵਾਨ, ਪੜ੍ਹੀ ਲਿਖੀ, ਗੱਲਬਾਤ ਤੋਂ ਤਰੀਕਾ ਸਮਝ ਆਉਂਦਾ, ਪਰ ਇਸ ਟਾਈਮ ਕੋਈ ਚੰਗੇ ਹਾਲਾਤਾਂ 'ਚ ਨਹੀਂ ਹੈਗੀ ਇਹ ਭੈਣ। ਬਸ ਸਾਡੀ ਇਹੀ ਬੇਨਤੀ ਹੈ, ਸ਼ੇਅਰ ਕਰਿਓ, ਅਰਦਾਸ ਕਰਿਓ ਇਸ ਭੈਣ ਦਾ ਘਰ ਲੱਭ ਜਾਵੇ। ਭੈਣੇ, दीदी, नमस्ते।
राम राम।
राम राम। तो राम राम दीदी। दीदी, आपका नाम बताओ, कॉपी पेन दी।
हाँ।
इसके ऊपर अपना नाम लिख दो दीदी, सुंदर सुंदर लिखना, ठीक है? सुंदर सुंदर।
नीलम शर्मा। इंग्लिश में भी लिख दो, इंग्लिश में। Very good. यहाँ पे अपने फादर का नेम भी लिख दो, डॉटर ऑफ
फादर।
नेम और मदर नेम।
मदर।
नेम, हाँ, क्या नाम है? पूरा नाम, पूरा नाम। कुमारी है, रानी है, क्या है? ठीक है, आगे यहाँ पे एड्रेस लिख दो अपना एड्रेस, ADD, पूरा लिख दो आगे एड्रेस। हाँ।
भूल गई अभी अभी।
भूल गए अभी?
अभी अभी भूल गई।
अरे यार, थोड़ा एक मिनट, एक मिनट, एक मिनट, एक मिनट, एक मिनट, सोचो थोड़ा, सोचो तनिक, थोड़ी आंख बंद करके सोचो, थोड़ा ऐसे आंख बंद करो, सोचो सोचो, कहाँ पे पढ़ाई किया, कौन से स्कूल में पढ़ाई किया, वो लिख दो, स्कूल का नाम लिख दो जहाँ।
याद था, याद था। ज्ञानदीप।
हाँ, ज्ञानदीप स्कूल लिखो जहाँ, ऐसे लिखते हैं, देखा, याद आ गया ना? ज्ञानदीप कौन से शहर में है वो भी लिख दो, अभी याद आ है?
गुड़गांव में। गुड़गांव में।
हाँ, लिख दो, जहाँ पे लिख दो गुड़गांव। वहां से जब तुम घर से पढ़ने के लिए जाती थी ना स्कूल, वो कहाँ से जाती थी, कौन सा मोहल्ला था?
हाँ। पहले दिल्ली में पढ़ती थी, फिर गुड़गांव में।
हाँ, जब तुम रहती थी कौन से मोहल्ले में रहती थी वो याद करो अभी।
फिर
जैसे ऑटो में, हाँ, कहाँ पे रहती थी तो घर कहाँ पे था तुम्हारा, वो जहाँ से तुम रिक्शा में जाती थी स्कूल?
मोहल्ला में? रिक्शा में, हाँ, पहले नहीं, साइकिल में जाती थी।
स्कूल वैन में लेके जाते थे ना स्कूल? साइकिल पे जाती थी, हाँ, कहाँ से जाती थी?
हाँ। गुड़गांव से जाती थी।
गुड़गांव से जाते। गुड़गांव में कौन सा मोहल्ला है, कौन से सेक्टर में है?
4।
4 नंबर सेक्टर है।
4 गुड़गांव में।
गुड़गांव में सेक्टर 4 है।
हाँ।
ओके, कौन सा मकान नंबर कितना है? फ्लैट में था या मकान था अपना? कौन सी society में रहते?
कोठी है, कोठी।
कोठी है।
हाँ।
कोठी का नंबर कितना है?
अभी याद था, मैं भूल गई ना तो।
अभी मैं याद करवाता हूँ, देखो, याद करो, आंखें बंद करो। वो सामने घर के साइकिल खड़ा है, अभी साइकिल से तुम निकलोगी, सामने देखो कोठी का नंबर क्या लिखा है?
361।
हाँ, देखा, ऐसा नंबर था कोठी का।
ऐसे ऐसे। एड्रेस।
एड्रेस ये पूरा हो गया है ना, देखा दीदी?
Mobile number.
वो भी पता है इसको, सब याद है मोबाइल नंबर।
99।
इधर अपने आप हाथ से लिखते हैं ऐसे, देखो पढ़े लिखे लोग जो होते हैं ना खुद से लिखते हैं, कोई बंदा गलती नहीं करना चाहिए। फोन नंबर 99, किसका नंबर है ये भी नाम भी लिख दो ना, किसका नंबर है ये?
उसका भी नंबर लिख दो साथ में, माँ का नंबर भी लिख दो।
नंबर नहीं पता माँ का।
माँ का नहीं पता?
मम्मी का नहीं।
भाई का, भाई का?
बस यही लिख दिया, ये एड्रेस है, ये ऐसे पता है।
हाँ, भाई का नंबर नहीं याद, भाई का?
ऐसे कारखाना वो है, क्या कहते हैं, वो कारखाना वो नहीं होता?
हाँ हाँ, फैक्ट्री।
हाँ, फैक्ट्री।
हाँ।
ये वहीं काम चलता है, वहीं बंद कर रखा है।
ये फैक्ट्री का नंबर है?
फैक्ट्री के एड्रेस है वो।
और तुम्हारे पिताजी क्या काम करते हैं?
मानेसर, मानेसर।
मानेसर?
हाँ, मानेसर।
अच्छा, मानेसर में काम करते हैं तुम्हारे पिताजी। क्या काम करते हैं तुम्हारे पिताजी फैक्ट्री में?
वो थे पहले, वो ठेकेदार थे।
किस चीज के?
वो मकान बनाने का।
अच्छा।
मकान बनाते ना।
हाँ, ठेकेदार की बेटी है तू, ठेकेदार की बेटी है।
फिर कारखाना बनाया वहाँ, कोठी बनाई, वहाँ कारखाना बनाया। अब याद नहीं है, इतनी दूर से।
ओके। और तुम्हारे बड़े भाई का नाम क्या है?
महेश।
हमेश। हमेश का इधर लिख दो, हमेश। भाई।
लिख रखा है।
लिख दिया, ठीक है। और हमेश का नंबर है जी?
महेश, हाँ, ये वो है कार्ड।
कार्ड है उसका जो हमेश का। हमेश भी बिल्डर है?
हाँ, बिल्डर, हाँ।
बिल्डर है वो। अरे, तू बिल्डर की बेटी है भाई ने। अरे, बिल्डर की बहन है तू। ਠੀਕ ਹੈ, ਠੀਕ ਹੈ ਦੀਦੀ। ਦੇਖੋ ਜੀ, ਆਹ ਨੰਬਰ, ਮੋਬਾਈਲ ਨੰਬਰ ਵੀ ਲਿਖਿਆ ਸੀ, ਥੋੜਾ ਲੁਕੋ ਲਿਆ ਵਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਇਹਨਾਂ ਦਾ ਪਰਸਨਲ ਨੰਬਰ ਡਿਸਕਲੋਜ਼ ਕਰੀਏ, ਕੋਈ ਉਹਨਾਂ ਨੂੰ ਕਾਲ ਕਰੇ ਨਾ। ਨੀਲਮ ਸ਼ਰਮਾ, ਇੰਗਲਿਸ਼ ਦੇ ਵਿੱਚ ਦੇਖੋ ਰਾਈਟਿੰਗ ਇਹਦੀ ਕਿੰਨੀ ਵਧੀਆ ਹੈ ਨਾ। ਕਿਸ਼ਨ ਲਾਲ ਬਾਪ ਦਾ ਨਾਮ ਲਿਖਿਆ ਔਰ ਮਾਂ ਦਾ ਨਾਮ ਲਿਖਿਆ ਨੇ ਪ੍ਰੇਮ। ਐਡਰੈਸ ਲਿਖਿਆ ਨੇ ਗੁੜਗਾਉਂ। ਭੈਣ ਨੇ ਗਿਆਨਦੀਪ ਸਕੂਲ ਦੇ ਵਿੱਚ ਪੜ੍ਹੀ ਹੈ ਭੈਣ। 6/361 ਨੰਬਰ ਆ। ਫਿਰ ਮੋਬਾਈਲ ਨੰਬਰ ਵੀ ਅਸੀਂ ਕਾਲ ਕਰਦੇ ਹਾਂ, ਕਾਲ ਕਰ ਲਈ। ਤੇ ਬਿਲਡਰ ਆ ਮਹੇਸ਼, ਇਹਨਾਂ ਦਾ ਬ੍ਰਦਰ ਜਿਹੜਾ ਦੱਸਦੀ ਹੈ ਭੈਣ। ਭੈਣੇ, ਨੰਬਰ ਤਾਂ ਸਹੀ ਨਹੀਂ ਹੈਗਾ, वो बोलते हैं नंबर not exact 10 बता रहा है। सही नंबर लिख दो थोड़ा।
99।
नहीं, सही नंबर लिख दो, हाथ से, हाथ से लिख दो दीदी, पकड़ो।
अंकल, मैं भूल गई।
अरे, कैसे इतना नीलम, तुम्हारा इतना दिमाग है, तू भूल नहीं सकती। एक मिनट, मैं याद करवाता हूँ, आंखें बंद करो। अच्छे से, अच्छे से, अच्छे से। मौसी का, मौसी के बेटे का नंबर और मामा का, महेश का, उसके दोस्त का, पिताजी का, बड़ी दीदी का। आ गया याद, देखा, कर दो, यहाँ पे लिख दो।
भूल जाती हूँ ऐसे।
भूल जाती हो, फिर याद करते हैं आप। ਵਾਹਿਗੁਰੂ, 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 ਵਾਹਿਗੁਰੂ। अच्छा सा नंबर याद एक करके दीदी का, जो घर पे हो, बिल्कुल सीधी बात हो जाए किसी के साथ, वो वाला नंबर। अभी भगवान जी इसको याद करा दो नीलम बहन को, ताकि जो हम इसके घर पे बात करें, अभी एक का एक फोन पे बात हो जाए। ऐसे, ऐसे, ऐसे। अभी याद आ गया कुछ? जल्दी जल्दी लिख दो, लिख दो, बोल।
99182।
ਸਹੀ ਨੰਬਰ ਹੈ ਜੀ।
कार्ड में पता लगा लेना।
कार्ड में?
फोन नंबर, फोन होता ना, उसमें पता लगा लेना। ठीक है। इतना लिख दिया।
ये लिख दिया जी। याद है तेरे को? तेरे को याद है नंबर जी?
ये याद है, ये थोड़ा सा गड़बड़ हो जाती है।
गड़बड़ हो जाती है, मेरे को पता चल गया अभी। हाथ दिखाना दीदी अपने, ऐसे हाथ, बाजू दिखाना, बाजू, ये बाजू, बाजू के ऊपर नाम लिखा है कुछ? दूसरा बाजू दिखाना दीदी, दूसरा बाजू। इधर दिखाओ। नहीं, कोई नाम नहीं लिखा है। ਕੱਪੜੇ ਇੰਨੇ ਕੁ ਜ਼ਿਆਦਾ ਫਟੇ ਹੋਏ ਆ ਤੇ ਜਿੰਨੇ ਕੁ ਨੰਬਰ ਭੈਣ ਨੇ ਲਿਖੇ ਆ, ਇਹ ਸਹੀ ਨਹੀਂ ਹੈਗੇ ਨੰਬਰ, ਹਨਾ। ਦੋਨੇ ਅਸੀਂ ਟਰਾਈ ਕਰਦੇ ਆ। ਆਹ ਵੀ ਨੰਬਰ ਟਰਾਈ ਕੀਤਾ, 9918669232 27। ਤੇ ਬਸ ਇਹੀ ਹੈ ਜੀ ਹੁਣ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ। ਭੈਣ ਬਹੁਤ ਇੰਟੈਲੀਜੈਂਟ ਆ, ਪੜ੍ਹੀ ਲਿਖੀ ਆ, ਇੱਥੋਂ ਪਤਾ ਲੱਗਦਾ ਵੀ ਇਹ ਮਤਲਬ ਕਿਸੇ ਤਕਲੀਫ ਦੇ ਵਿੱਚ ਆਈ ਹੈ ਵਿਚਾਰੀ, ਕਿੱਦਾਂ ਆਈ ਹੈ ਇੱਥੇ ਤੱਕਰ। ਪਰ ਵਧੀਆ ਵੈਲ ਸੈਟਲ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਭੈਣ। ਬ੍ਰਦਰ ਬਿਲਡਰ ਆ ਦੱਸਦੀ ਆ, ਕਾਰਡ ਛਪੇ ਹੋਏ ਆ ਉਹਨਾਂ ਦੇ, ਹਨਾ। ਫਾਦਰ ਸਾਹਿਬ ਠੇਕੇਦਾਰ ਆ, ਹਨਾ, ਮਤਲਬ ਬਿਲਡਿੰਗਾਂ ਬਣਾਉਂਦੇ ਆ, ਫੈਕਟਰੀਆਂ ਬਣਾਉਂਦੇ ਆ। ਫੈਕਟਰੀ ਦੇ ਵਿੱਚ ਮੰਨ ਲਓ ਛੋਟੀ ਜਿਹੀ ਗੱਲ ਨਹੀਂ ਇੱਕ ਫੈਕਟਰੀ ਨੂੰ ਤਿਆਰ ਕਰਨਾ। ਤੇ ਗਿਆਨਦੀਪ ਸਕੂਲ ਸ਼ਾਇਦ ਕੋਈ ਗੁੜਗਾਉਂ 'ਚ ਹੋਵੇ, ਉਹ ਵੀ ਅਸੀਂ ਰਿਸਰਚ, ਮਾੜਾ ਸਰਚ ਵੀ ਕਰਿਓ, ਗਿਆਨਦੀਪ ਸਕੂਲ ਹੈਗਾ ਗੁੜਗਾਉਂ? ਤੇ ਉੱਥੇ ਵੀ ਸਵੇਰੇ ਅਸੀਂ ਕਰਾਂਗੇ ਕੋਸ਼ਿਸ਼, ਹੈ ਨਾ, ਗੱਲ ਕਰਨ ਦੀ। ਪਰ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਵੀ ਕੋਸ਼ਿਸ਼ ਕਰੋ, ਜੇ ਕੋਈ ਇਸ ਭੈਣ ਨੂੰ ਪਹਿਚਾਣਦਾ, ਤਾਂ ਜੋ ਇਹਨਾਂ ਵੀਰਾਂ ਦਾ ਕੀਤਾ ਉਪਰਾਲਾ ਸਫਲ ਹੋਵੇ। ਇਹ ਭੈਣ ਪਤਾ ਨਹੀਂ ਕਿੰਨੇ ਦਿਨਾਂ ਤੋਂ ਘਰੋਂ ਨਿਕਲੀ ਆ। ਦੇਖੋ ਪੈਰਾਂ ਦੀ ਕੀ ਹਾਲਤ ਆ, ਕਿੰਨੀ ਠੰਡ ਆ, ਸਰਦੀ ਆ, ਬੂਟ ਪਾ ਕੇ, ਜਰਾਬਾਂ ਪਾ ਕੇ ਵੀ ਠੰਡ ਲੱਗਦੀ ਆ ਤੇ ਇਹ ਨੰਗੇ ਪੈਰ
बच्चे को सर्दी लगती है, बच्चे को भी दे करो।
हाँ, ठंडी लगती है तेरे को भी?
मेरी फिक्र नहीं, बच्चे की फिक्र है।
बच्चे की फिक्र है।
हाँ।
कितने बच्चे हैं बहन?
अब याद नहीं कहाँ गई कहाँ ना।
क्या नाम था उसका?
नाम क्या है दीदी तुम्हारे बच्चे का?
इतने इतने बच्चे थे, इतने छोटे छोटे थे।
छोटे छोटे बच्चे हैं तुम्हारे? अरे, कितने सुंदर हैं वो, है ना?
स्मार्ट है।
स्मार्ट हैं बहुत। स्टडी भी करते हैं?
बहुत।
स्टडी?
सब आता है इनको।
सब होता है। वो कौन से स्कूल में पढ़ते हैं? कौन से स्कूल जाते हैं दीदी? ये नीलम दीदी, पति तुम्हारा बहुत गलत बंदा निकला है ना? पति की गलती है सब।
पति अच्छा होता ना, घर मिलती।
हाँ।
और पति ऐसे ही है, पता है।
कोई बात नहीं दीदी, हम तेरे साथ हैं। हम तुम्हारे पति को भी ढूंढ के उनको भी पीटेंगे, उसको मारेंगे, तू देखती जाना।
बहुत कह दिया ऐसे पुलिस से, पुलिस से कुछ नहीं मानता।
ये वाला स्कूल है तुम्हारा स्कूल? ये देखो, ये ज्ञानदीप स्कूल है क्या?
हाँ, ज्ञानदीप का।
इसी स्कूल में पढ़ती थी तू?
हाँ, अब बदल गया अभी।
अब थोड़ा बदल गया ना?
हाँ, ऐसे पहले पार्क नहीं था, बाहर की बिल्डिंग थी, वो गेम, वो झूले थे।
झूले थे वहां।
अब पार्क है।
अब पार्क बन गया। अरे, कितना अच्छा बन गया स्कूल अब तो, है ना?
हाँ, ज्ञानदीप।
ਇਹੀ ਜੀ ਗਿਆਨਦੀਪ ਸੀਨੀਅਰ ਸੈਕੰਡਰੀ ਸਕੂਲ ਆ ਜੀ ਉੱਥੇ ਗੁੜਗਾਉਂ ਦੇ ਵਿੱਚ। ਭੈਣ ਆਪਣੇ ਸਕੂਲ ਨੂੰ ਪਹਿਚਾਣਦੀ ਆ ਵੀ ਹਾਂ, ਇਹੀ ਸਕੂਲ ਆ ਮੇਰਾ, ਹਨਾ। ਤੇ ਬਾਕੀ ਉੱਥੋਂ ਵੀ ਅਸੀਂ ਕੱਲ ਨੂੰ ਗਿਆਨਦੀਪ ਸਕੂਲ ਤੋਂ ਵੀ ਕੋਸ਼ਿਸ਼ ਕਰਾਂਗੇ ਪਤਾ ਕਰਨ ਦੀ। ਤੇ ਜੇ ਉੱਥੋਂ ਦੇ ਕੋਈ ਸਾਡੀ ਇਸ ਵੀਡੀਓ ਨੂੰ ਦੇਖਦੇ ਨੇ ਟੀਚਰ ਵਗੈਰਾ, ਹਨਾ ਕੋਈ, ਤਾਂ ਪਲੀਜ਼ ਪਹਿਚਾਣਿਓ ਨੀਲਮ ਸ਼ਰਮਾ ਨਾਂ ਦੀ ਇਹ ਸਟੂਡੈਂਟ ਤੁਹਾਡੀ ਕਿਸੇ ਟਾਈਮ ਤੁਹਾਡੇ ਨਾਲ ਪੜ੍ਹਦੀ ਹੋਵੇ ਕਿਸੇ ਭੈਣ ਭਰਾ ਨਾਲ, ਜਾਂ ਕੋਈ ਇਹਨਾਂ ਦੇ ਟੀਚਰ ਦੇਖਦੇ ਹੋਣ, ਉਹਨਾਂ ਕੋਲੇ ਪੜ੍ਹਦੀ ਹੋਵੇ ਭੈਣ, ਤੇ ਤਾਂ ਜੋ ਇਹਦਾ ਐਡਰੈਸ ਲੱਭ ਸਕੇ, ਇਹਦਾ ਹਨਾ ਘਰ-ਬਾਰ ਪਤਾ ਲੱਗ ਸਕੇ। ਤੇ ਅੱਜ ਇਹ ਭੈਣ ਸਾਡੇ Manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਪਹੁੰਚ ਗਿਆ ਤੇ ਅਸੀਂ ਭੈਣ ਨੂੰ ਹੁਣ ਇੱਥੇ ਐਡਮਿਟ ਕਰਕੇ ਇਹਦਾ ਟ੍ਰੀਟਮੈਂਟ ਸ਼ੁਰੂ ਕਰਾਂਗੇ, ਇਸ਼ਨਾਨ ਪਾਣੀ ਕਰਾ ਕੇ, ਤੇ ਰਾਤ ਨੂੰ ਇਹ ਇੱਕ ਚੰਗੀ ਆਨੰਦ ਦੀ ਨੀਂਦ ਲਵੇ ਬਿਸਤਰੇ 'ਚ ਪੈ ਕੇ। ਪਤਾ ਨਹੀਂ ਕਿੰਨੇ ਦਿਨਾਂ ਬਾਅਦ ਅੱਜ ਇਹਨੇ ਬਿਸਤਰੇ 'ਚ ਰਜਾਈ ਦੇ ਵਿੱਚ ਪੈਣਾ। ਤੇ ਕਿੱਥੋਂ ਕਿਵੇਂ ਇਹ ਆਪਣੇ ਘਰੋਂ ਨਿਕਲੀ ਸੀ, ਕਿੰਨੇ ਸਮੇਂ ਤੋਂ, ਇਹ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਆ ਇਹ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਮਿਲਣੇ ਆ। ਤੇ ਸ਼ੇਅਰ ਕਰਿਓ। ਤੇ ਇੱਕ ਹੋਰ ਸਾਡੀ ਬੇਨਤੀ ਆ, ਅਵੇਅਰਨੈਸ ਜ਼ਰੂਰ ਦਿਖਾਇਆ ਕਰੋ। ਦੇਖੋ, ਇੱਕ ਭੈਣ ਇੰਨੀ ਮਾੜੀ ਹਾਲਤ ਦੇ ਵਿੱਚ ਉੱਥੇ ਘੁੰਮ ਰਹੀ ਹੈ ਨਗਨ ਅਵਸਥਾ 'ਚ, ਤੇ ਅੱਜ ਇਹ ਵੀਰ ਹੁਣੀ ਉਪਰਾਲਾ ਕਰਕੇ ਇੱਥੇ ਤੱਕ ਪਹੁੰਚੇ ਆ। ਪਤਾ ਨਹੀਂ ਕਿੰਨੇ ਦਿਨਾਂ ਤੋਂ ਕਿੰਨੇ ਲੋਕ ਇਹਨੂੰ ਦੇਖ ਰਹੇ ਹੋਣੇ ਆ, ਹਨਾ। ਕੱਲ ਜਦੋਂ ਸਾਨੂੰ ਵੀਡੀਓ ਆਈ ਸੀਗੀ, ਸਾਡੇ ਬਜ਼ੁਰਗ ਦੀ ਡੈਥ ਹੋਈ ਸੀ ਬਾਪੂ ਜੀ ਦੀ, ਅਸੀਂ ਕਰੀਬ 4, 4:30 ਵਜੇ ਸੰਸਕਾਰ ਕਰਕੇ ਫ੍ਰੀ ਹੋਏ ਉੱਥੋਂ। ਤੇ ਅਸੀਂ ਜਦੋਂ ਇੱਥੋਂ ਤੁਰੇ, ਰਸਤੇ 'ਚ ਜਾ ਕੇ ਅਸੀਂ ਕਾਲ ਕੀਤੀ ਤਾਂ ਉਹ ਤਿੰਨੋਂ ਵੀਰ ਕਹਿੰਦੇ ਜਿਨ੍ਹਾਂ ਨੇ ਵੀਡੀਓ ਭੇਜੀ ਸੀ ਵੀ ਵੀਰੇ ਚਲੇ ਗਈ ਮਾਂ, ਲੱਭ ਨਹੀਂ ਰਹੀ ਹੁਣ ਕਿਤੇ ਵੀ। ਤੇ ਅੱਜ ਹੁਣ ਵੀਡੀਓ ਆਈ ਉਸੇ ਏਰੀਏ 'ਚ ਹੀ, ਉੱਥੇ ਕੀ ਨੇੜੇ ਹੀ, ਮਤਲਬ ਅੱਧੇ ਕਿਲੋਮੀਟਰ ਦੇ ਫਾਸਲੇ ਤੇ ਅੱਜ ਫੇਰ ਦੁਬਾਰਾ ਮਿਲੇ ਨੇ। ਤਾਂ ਆਸੇ-ਪਾਸੇ ਜ਼ਰੂਰ ਖਿਆਲ ਕਰੋ।
ਤੇ ਧੰਨਵਾਦ ਹੈ ਤੁਹਾਡਾ ਛੋਟੇ ਵੀਰ, ਤੁਸੀਂ ਹੈ ਨਾ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਸ਼ੁਕਰੀਆ ਵੀਰੇ ਤੁਹਾਡਾ ਵੀ, ਹਨਾ, ਤੁਸੀਂ ਆਪਣਾ ਫਰਜ਼ ਨਿਭਾਇਆ। ਬੂਟਾ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। और कुछ बोलना है? मैं कुछ बोलना है और अपने?
No, no.
No, ਚਲੋ ਠੀਕ।